ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਅੱਜ ਹੈਗਾ ਮਹਿੰਦੀ, ਮਹਿੰਦੀ ਲਾਉਣੀ ਅੱਜ ਤੇ ਕਰਦੇ ਵੀਡੀਓ ਸ਼ੁਰੂ ਅੱਜ। ਪਰ ਮੇਰਾ ਹੈਗਾ ਪੇਪਰ, ਬਾਰਾਂ ਇੱਕ ਵਜੇ ਪੇਪਰ ਹੈ ਮੇਰਾ। ਜਦ ਤੱਕ ਮਹਿੰਦੀ ਦਾ ਫੰਕਸ਼ਨ ਨਿਬੜ ਜਾਣਾ, ਉਹ ਨਿਬੇੜ ਕੇ ਫਿਰ ਆਪਾਂ ਲੰਘ ਜਾਣਾ ਪੇਪਰ ਦੇਣ। ਚਲੋ ਕਰਦੇ ਵੀਡੀਓ ਸ਼ੁਰੂ। ਲੈ ਵੀ ਇੱਧਰ ਅਸੀਂ ਲੇਟ ਹੋ ਗਏ, ਇੱਧਰ ਮਹਿੰਦੀ ਸ਼ੁਰੂ ਵੀ ਹੋ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੜੇ ਭਾਈ ਦੀ ਜ਼ਿੰਮੇਵਾਰੀਆਂ ਨਿਭਾਉਂਦਾ ਨਿਭਾਉਂਦਾ ਲੇਟ ਹੋ ਗਿਆ ਥੋੜਾ ਜਿਹਾ, ਇਸ ਕਰਕੇ ਹੁਣ ਮੈਂ ਵੀ ਲਵਾਉਣ ਲੱਗੇ ਹੋਏ ਆ।
ਪੇਪਰ ਕਰਕੇ ਲੇਟ ਹੋ ਗਿਆ ਮੈਂ।
ਹਾਂ, ਛੇਤੀ ਦੇ ਕੇ ਆ ਜੀ ਪਲੀਜ਼, ਰੀਲਾਂ ਰੂਲਾਂ ਬਣਾਵਾਂਗੇ, ਸਾਰਾ ਕੁਝ ਕਰਾਂਗੇ, ਟੈਨਸ਼ਨ ਫ੍ਰੀ ਹੋ ਲੰਦੇ ਅਨੇ।
ਹਾਲ ਤਾਂ ਉਰੇ ਘੰਟਾ ਕੁ ਉਰੀ ਮੈਂ। ਹੂੰ
ਫਿਰ ਜਦ ਤੱਕ ਤਾਂ ਲੱਗਣੀ ਆ ਨਾ ਮਹਿੰਦੀ, ਫਿਰ ਆਪਾਂ ਪਹਿਲਾਂ ਉੱਠ ਕੇ ਨਹੀਂ ਜਾ ਸਕਦੇ। ਜਦ ਤੂੰ ਆ ਜਾਣਾ ਥੋੜੀ ਸੁੱਕ ਵੀ ਜਾਊਗੀ, ਹੋਰ ਸੋਹਣੀ ਵੀਡੀਓ ਬਣੂਗੀ।
ਹੂੰ ਚਾਰ ਵੱਜ ਜਾਣੇ ਮੈਨੂੰ।
ਕੋਸ਼ਿਸ਼ ਕਰ ਲਈ ਛੇਤੀ ਪੇਪਰ ਦੇ ਲਈ।
ਅਲੱਗ ਅਲੱਗ ਡਿਜ਼ਾਈਨ ਪਾਇਆ।
ਹਾਂ।
ਇੱਧਰ ਅਲੱਗ ਹੈ ਨਾ, ਇੱਧਰ ਅਲੱਗ, ਇੱਧਰ ਪੈਰਾਂ ਦਾ ਵੀ ਸ਼ੁਰੂ ਹੋ ਗਈ। ਮੈਂ ਆ ਕੇ ਲਵਾਉਂਗਾ ਉਰੇ ਮੇਰੀ ਜੈਸਮੀਨ ਦੀਦੀ ਦਾ ਵਿਆਹ।
ਹੂੰ, ਭੈਣ ਦਾ ਵਿਆਹ।
ਇੱਧਰ ਬੂਆ ਜੀ ਵੀ ਆਏ ਵੇ।
ਸਤਿ ਸ਼੍ਰੀ ਅਕਾਲ ਜੀ।
ਇੱਕ ਦਿਨ ਪਹਿਲਾਂ ਹੀ ਬੁਲਾ ਲਏ ਬੂਆ ਜੀ।
ਹਾਂਜੀ ਹਾਂਜੀ।
ਸਾਰਿਆਂ ਦਾ ਵਾਰੀ ਵਾਰੀ ਨੰਬਰ ਲੱਗੂਗਾ।
ਹੋਰ ਕਿਆ।
ਤੁਸੀਂ ਨੀ ਹਰਾ ਸੂਟ ਪਾਇਆ ਜੀ?
ਮੈਂ ਲੈ ਕੇ ਆਈ ਸੀ ਉਹ।
ਤੁਸੀਂ ਲਾਲ ਮਹਿੰਦੀ ਲਵਾ ਲਿਓ।
ਮਹਿੰਦੀ ਤਾਂ ਇਦਾਂ ਹੀ ਚੜਨੀ ਆ ਜਿਹੋ ਜਿਹਾ ਮੇਰਾ ਸੂਟ ਆ।
ਪਹਿਲਾਂ ਪਹਿਲਾਂ ਕਲਰ ਹਰਾ, ਬਾਅਦ ਚੋਂ ਲਾਲ, ਏਦਾਂ ਦਾ।
ਪੇਪਰ ਅਗਲੇ ਦਾ ਨਾਲੇ ਅੱਜ ਦੇਖ ਲਓ।
ਤਾਂ ਹੀ ਮੈਂ ਪਹਿਲਾਂ ਤਿਆਰ ਹੋ ਕੇ ਆ ਗਿਆ।
ਤੁਹਾਡੀ ਸ਼ੋਭਾ ਨਹੀਂ ਦੇਖੀ?
ਸ਼ੁਭ ਅੰਦਰ ਘੁੰਮਦੀ
ਅੰਦਰ ਸੂਟ ਪਾਈ ਫਿਰਦੀ ਆ ਉਹ।
ਕਿਆ ਘੁੰਮਦੀ ਸਾਡੀ ਸ਼ੁਭ। ਤੇ ਮਹਿੰਦੀ ਕਿੱਥੇ ਲਵਾਉਣੀ? ਕਿੱਥੇ ਲੱਗੀ ਤੇਰੀ ਮਹਿੰਦੀ? ਹਾਂ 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 ਹਰ ਸੋਹਣੀ ਲੱਗਦੀ ਹੈ।
ਪੁੱਛੀ ਕਿ ਮੈਂ ਸੋਹਣੀ ਲੱਗਦੀ ਆ? ਪੁੱਛੀ ਮੈਂ ਵੀਡੀਓ 'ਚ ਪੁੱਛ ਕੇ ਮੈਂ ਸੋਹਣੀ ਲੱਗਦੀ ਆ?
ਹੈਂ, ਤੂੰ ਸੋਹਣੀ ਲੱਗ ਲੈ ਦੱਸੀ, ਪੁੱਛੀ ਕਿ ਮੈਂ ਸੋਹਣੀ ਲੱਗਦੀ ਆ।
ਕਿਆ?
ਇੱਧਰ ਹਲਵਾਈ ਥੱਲੇ ਲੱਗੇ ਹੋਏ। ਲੋ ਜੀ ਥੱਲੇ ਹਲਵਾਈ, ਕੋਈ ਥੱਲੇ ਹਲਵਾਈਆਂ ਕੋਲ ਆ ਗਏ।
ਚਾਚੀ ਦੀ ਜਾ।
ਇੱਧਰ ਪੱਕੀ ਡਿਊਟੀ ਚਾਚਾ ਜੀ ਦੀ ਹੈ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਚੱਲ ਰਿਹਾ ਬਾਈ ਡਿਊਟੀ ਦਾ ਚੱਕਰ ਨਹੀਂ, ਡਿਊਟੀ ਸਾਰਿਆਂ ਦੀ ਆ।
ਸੇ ਹੈ।
ਹੁਣ ਤੇਰੀ ਡਿਊਟੀ ਉੱਪਰ ਆ, ਲਿਆਉਣਾ ਸਮਾਨ ਇੱਧਰ ਹਲਵਾਈਆਂ ਕੋਲ, ਹੁਣ ਸਾਡੀ ਡਿਊਟੀ ਆ। ਤੇ ਬਾਕੀ ਬਾਈ ਰੌਣਕ ਲੱਗੀ ਵੀ ਇੱਧਰ ਪਿਆਜ਼ਾਂ ਵਾਲੇ ਬੰਦੇ ਵੀ ਲਾਤੇ।
ਹੂੰ
ਬਾਕੀ ਐਚੀ ਤੇ ਖੜ ਕੇ ਆਪਣੇ ਖੇਤ ਦੇਖ ਲਓ ਬਸ,
ਹੋਰ ਤੇ ਖੜ ਕੇ ਖੇਤ ਦੇਖੀ ਜਾਂਦੇ ਸਾਡੇ ਬਾਈ।
ਆਪਣੀ ਮੋਟਰ ਸਾਹਮਣੇ।
ਹੂੰ
ਬਾਕੀ ਮੈਂ ਕਿਹਾ ਆ ਦੇਖ ਹੁਣ ਸ਼ੱਕਰਪਾਰੇ ਰਲਣ ਲੱਗ ਗਏ,
ਇਹ ਮਿਕਸ ਕਰ ਦੇਣੇ
ਮਿਕਸ ਕਰ ਦੇਣਾ। ਇਹਨਾਂ ਦੇ ਵਿੱਚ ਪਕੌੜੀਆਂ ਰਲਣੀਆਂ, ਠੀਕ ਹੈ, ਲੱਡੂ ਅਲੱਗ, ਹਾਂ, ਤੇ ਮੱਠੀਆਂ ਅਲੱਗ।
ਇਹਨਾਂ ਚ ਪਕੌੜੀਆਂ, ਲੱਡੂ ਲੱਡੂ ਲੱਗ ਗਏ, ਮੱਠੀਆਂ ਲੱਗ।
ਇਹ ਸਾਰੀ ਭਾਜੀ ਤਿਆਰ ਆ ਦੇਣ ਹੋਣ ਵਾਲੀ।
ਅੱਛਾ ਜੀ।
ਇਹਨਾਂ ਵਿੱਚ ਪੰਜ ਪੰਜ ਛੇ ਛੇ ਜਲੇਬੀਆਂ ਵੀ ਪੈਣੀਆਂ।
ਹੂੰ ਉਹ ਹਲੇ
ਫਿਰ ਲਿਫਾਫਾ ਬਣਨਾ ਸਵਾ ਕਿਲੋ ਡੇਢ ਕਿਲੋ ਦਾ।
ਇਹ ਹੋ ਜਾਣਾ ਤਿਆਰ ਹੈ ਵੀ ਸੌ ਦੋ ਸੌ
ਇਹ ਪੰਜ ਸੌ ਲਫਾਫਾ ਕੁਆਂਟਲ ਕੁਆਂਟਲ ਦੇ ਬਣਾਏ ਆ ਇਹ।
ਪੰਜ ਸੌ ਬੱਲੇ।
ਹਾਂ, ਇਹ ਸਾਰੇ ਜਿਹੜੇ ਕੱਲ ਨੂੰ ਮਾਂਜੇ ਆਉਣੇ ਆਪਣੇ ਪਿੰਡ 'ਚ, ਉਹਨਾਂ ਦੇ ਡੋਲਿਆਂ 'ਚ ਵੀ ਪੈਣਾ ਸਮਾਨ ਇਹ।
ਹਾਂਜੀ, ਉਹਨਾਂ 'ਚ ਪੈਣੇ ਆ। ਅੱਜ ਵਿਹਲੇ, ਕੱਲ ਨੂੰ ਕੰਮ ਦੁੱਗਣਾ।
ਕੱਲ ਨੂੰ ਦੁਕਾਨ, ਕੱਲ ਨੂੰ ਸਾਰਾ ਬੰਦ ਹੋਣਾ।
ਹਾਂ, ਇੱਧਰ ਤਾਂ ਲੁੱਕ ਦਿਖਦੀ ਘਰ ਦੀ ਹੁਣ। ਅੱਜ ਆਪਾਂ ਹੀ ਹਰੇ ਹਰੇ ਨਹੀਂ ਬਣੇ, ਇਹ ਸਾਰੇ ਹਰੇ ਹਰੇ ਬਣੇ ਹੋਏ ਆ।
ਪਰ ਅੱਜ ਮਹਿੰਦੀ ਆ, ਹਰੀ ਲੱਗਦੀ ਹੁੰਦੀ ਮਹਿੰਦੀ
<laughs>
ਤਾਂ ਕਰਕੇ।
ਹੂੰ, ਆ ਚਲੋ ਉੱਪਰ ਦਿਖਾਈਏ ਤੁਹਾਨੂੰ।
ਚੱਲ ਚੱਲਦੇ ਚੱਲ
ਚਲੋ ਜੀ, ਲੱਗ ਗਏ ਰਲਾਉਣ, ਇਕੱਠੇ ਕਰੋਗੇ ਨਾ ਪਹਿਲਾਂ।
ਰਲਾ ਰਹੇ ਹਾਂ, ਫਿਰ ਹੁਣ ਰਲਾ ਦੇਣੇ। ਚੱਲ ਬਈ ਦੇਖੀ ਮੈਂ ਕਿਹਾ
ਆ ਜਾਓ ਜੀ, ਮਹਿੰਦੀ ਦਿਖਾਈਏ ਤੁਹਾਨੂੰ ਮਹਿੰਦੀ
ਹੈਂ ਦਿਖਾ ਦੇ ਚੱਲ। ਉਹ ਹੇਠਾਂ ਵਾਲਾ ਕੰਮ ਆ ਸਾਡੇ ਕੋਲ, ਸਾਡੇ ਕੋਲ ਹੇਠਾਂ ਵਾਲਾ ਕੰਮ ਆ।
ਹੈ।
ਆ ਲੈ
ਕਰਨ ਤੂੰ ਦਾ ਲੁੱਡੇ ਚੱਲ ਤੈਨੂੰ ਮੈਂ ਭੇਜੂਗਾ ਔਰ ਆ ਜਾ ਔਰ
ਤੁਹਾਡੀ ਆਵਾਜ਼ ਵੀ ਆਉਂਦੀ ਹੋਣੀ ਫਿਰ ਉੱਧਰ। ਫਿਰ ਮਹਿੰਦੀ ਵਾਲੇ ਲਾਈਵ ਵਿੱਚ ਤੁਹਾਡੀ ਆਵਾਜ਼ ਵੀ ਤਾਂ ਆ ਰਹੀ ਹੈ ਨਾ ਨਾਲ।
ਇੱਧਰ ਸਾਡਾ ਲਾਈਵ ਵੀ ਚੱਲਦਾ,
ਤਿੰਨ ਘੰਟੇ ਹੋ ਗਏ ਤੈਨੂੰ ਜਿੱਦਾਂ ਦਾ ਤੈਨੂੰ ਸੁਣਦੇ
ਲਾਈਵ ਪੋਸਟ ਕਰਨ ਨਾਲੇ ਚੱਲਦਾ ਜੀ।
ਕਾਕਾ ਚੱਕ ਲਿਆ, ਚੱਕ ਲਿਆ
ਹਾਂ ਤਾਂ ਫਿਰ ਚਾਹੀਦਾ ਹੀ ਹੈ।
ਹਾਂ,
ਡੋਂਗਰ ਭਰ ਲੈ।
ਚਲੋ ਠੀਕ ਆ, ਕੋਈ ਗੱਲ ਨਹੀਂ ਜੀ, ਉਹ ਕਈ ਦਫਾ ਹੁੰਦਾ ਸਵਿਚ ਆਫ। ਤੇ ਹੁਣ ਮਹਿੰਦੀ ਦੇ ਵਿੱਚ ਮੈਂ ਹੀ ਦਿਖਾ ਰਿਹਾ ਜੀ ਬੈਠਾ, ਤੇ ਆਵਾਜ਼ ਮੇਰੀ ਹੈ ਤੁਹਾਡੇ
ਚਲੋ ਜੀ, ਚੱਲ ਰਹੇ ਕੰਮ।
ਉਧਰੋਂ।
ਨਾਲ ਇੱਥੇ ਕੈਚ ਹੋ ਰਹੀ। ਨੂਰਮਹਿਲ ਤੋਂ ਬੋਲ।
ਉਹ ਬਾਈ ਇਹ ਕਿਤੇ ਗਿਰੇ ਨਾ ਜਾਵੇ, ਭੱਜ ਭੱਜ ਕੇ ਜਾਂਦੀ ਹੈ।
ਹੂੰ
ਹੌਲੀ ਪੁੱਤ।
ਕਹਦੇ ਯਾਰ
ਚਾਚੇ ਤੁਸੀਂ ਵੀ ਹੋ ਜਾਓ ਤਿਆਰ ਹੋਣੇ
ਉਹ ਮੈਂ ਕਿੱਥੇ, ਮੈਂ ਹੁਣ ਇੱਧਰ ਆਹੀ ਕੰਮ ਸੰਭਾਲਣਾ ਬੰਦੀ ਥੋੜਾ।
ਲੈ ਬਾਈ, ਮੈਂ ਤਾਂ ਸਵੇਰ ਦਾ ਤਿਆਰ ਹੋਇਆ ਵਾ ਸਾਜਰੇ ਦਾ, ਚੱਕਣਾ ਹੀ ਪਰਨਾ ਪਰਨਾ ਪਹਿਲਾਂ ਦੁੱਧ ਆਇਆ, ਧਾਮ ਜਾਮ ਸਾਰਾ ਪੂਰਾ ਕਰਿਆ।
ਹੈ। ਅੱਛਾ, ਮੈਂ ਵੀ, ਮੇਰਾ ਅੱਜ ਹੈਗਾ ਪੇਪਰ ਹੀ, ਮੈਂ ਕਿਹਾ ਚਲ ਪਹਿਲਾਂ ਤਿਆਰ ਹੋ ਕੇ ਉਰੀ ਨੂੰ ਆ ਦਵਾਂ।
ਅੱਛਾ ਟਾਈਮ ਕਿੰਨਾ ਹੋ ਗਿਆ ਯਾਰ? ਮੈਂ ਜਸ਼ਨ ਦੇ ਸਕੂਲ 'ਚ ਵੀ ਜਾਣਾ, ਜਸ਼ਨ ਦੇ ਵੀ ਪੇਪਰ ਆ ਭਾਈ।
ਮੇਰਾ ਵੀ ਅੱਜ ਪੇਪਰ ਇੱਕ ਵਜੇ, ਮੈਂ ਪਹਿਲਾਂ ਉਰੇ ਨਿਬੇੜ ਕੇ ਫੇਰ ਜਾਊਂਗਾ ਉਧਰ ਨੂੰ, ਤਾਂ ਹੀ ਪਹਿਲਾਂ ਤਿਆਰ ਹੋ ਕੇ ਆ ਗਿਆ ਮੈਂ।
ਠੀਕ ਆ। ਅੱਛਾ ਲੈ ਆ ਦੇਖ ਬੈਠ ਖੋਆ ਜਿਹਦੇ ਨਾਲ ਜਾਮਣ ਔਰ ਰਸਗੁੱਲਾ ਬਣਨਾ।
ਇਹ ਖੋਆ, ਇਹ ਜਾਮਣ ਵਾਲਾ ਜੋ ਰਸਗੁੱਲੇ ਜਾਮਣ
ਹਾਂ ਰਸਗੁੱਲਾ ਜਾਮਣ ਬਣਨਾ ਇਹਦੇ ਨਾਲ।
ਬੱਲੇ। ਇਹ ਕੱਲ ਨੂੰ ਵਿਆਹ ਵਾਲੀ ਚੀਜ਼ਾਂ ਤਿਆਰ ਕਰਨ ਲੱਗ ਜਾਣੀਆਂ ਉੱਧਰ ਵਾਲੀਆਂ।
ਹਾਂ ਕੱਲ੍ਹ ਨੂੰ ਵਿਆਹ ਵਾਲੀਆਂ ਚੀਜ਼ਾਂ ਤੇ ਕੱਲ੍ਹ ਨੂੰ ਐ ਟਾਈਮ ਨੂੰ ਤਾਂ ਉਰੇ ਭੋਗ ਵੀ ਪੈਣਾ, ਪਕੌੜੇ ਚੱਲਣੇ ਸਾਰੇ।
ਮੈਗੀ ਤਾਂ ਦਿਖਾ ਦੇ। ਦੇਖੋ ਮੈਗੀ ਖਾਂਦੀ ਬਣਾ ਵੀ।
ਖਾਓ ਖਾਓ। ਵਿੱਚ ਸ਼ਰੀਕੇ ਦੇ ਪੋਰਾ ਪੋਰਾ ਬੰਦਾ, ਵਿੱਚ ਸ਼ਰੀਕੇ ਦੇ ਪੋਰਾ ਪੋਰਾ ਬੰਦਾ, ਵਿੱਚ ਸ਼ਰੀਕੇ ਦੇ ਪੋਰਾ ਪੋਰਾ ਭਾਈ ਚਾਚੀ ਤਾਂ ਆਪ ਤਾਂ ਖਾਂਦੀ ਦੁੱਧ ਮਲਾਈਆਂ, ਹਾਂ, ਮਾਂ ਸਿੰਘ ਨੂੰ ਦੰਦੀ ਖੱਟੀ ਲੱਸੀ। ਹਾਏ ਕਾਜੇ ਲੜਕੀ ਲੱਸੀ, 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 ਹਾਏ ਕਾਜੇ ਲੜਕੀ ਲੱਸੀ,
ਐ ਤੂੰ ਤਾਂ ਬਾਹਰ ਰਹਿ ਗਈ। ਅੰਦਰ ਨੂੰ ਆ ਜਾ, ਅੰਦਰ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਹਰੀਅਰ ਭੈਣ, ਸਤਿ ਸ੍ਰੀ ਅਕਾਲ, ਹਰੀਅਰ ਭੈਣ, ਸਤਿ ਸ੍ਰੀ ਅਕਾਲ। ਇਹਨਾਂ ਦਾ ਜੀ ਕਰਦਾ।
ਖਾਈਏ ਲਖਾਣ ਦਈਏ ਸਾਲੀ ਨੂੰ ਤਰਸਣ ਦੇ
ਬਿਸਕੁਟ।
ਮਾਮਾ ਮਾਮੀ ਗਏ ਭਾਈ ਬਾਜ਼ਾਰ, ਮਾਮੀ ਪੜਵਾਈ ਜਾਵੇ, ਆਹ ਵੀ ਸੂਟ ਲੈਣਾ, ਆਹ ਵੀ ਸੂਟ ਲੈਣਾ, ਆਹ ਵੀ ਸੂਟ ਲੈਣਾ, ਲੈਸ ਵੀ ਲੈਣੀ ਆ, ਸਾਰਾ ਕੁਝ ਲੈ ਲਿਆ। ਜਦ ਦਿੱਤਾ ਭਾਈ ਉਹਨੇ ਬਿੱਲ ਐਡਾ ਵੱਡਾ ਦਿਲ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ,
ਐਡਾ ਵੀ ਲਿਆ ਗਿਆ, ਦਿਲ ਘਬਰਾ ਗਿਆ, ਐਡਾ ਵੀ ਲਿਆ।
ਮਾਮੀ ਕੁੜੀ ਨੇ
ਇੱਕ ਲੱਤ ਪਾਸੇ ਨੂੰ, ਹੱਥ ਲਾ ਲਾ ਪਾਸੇ ਨੂੰ, ਇੱਕ ਲੱਤ ਪਾਸੇ ਨੂੰ, ਹੱਥ ਲਾ ਲਾ ਪਾਸੇ ਨੂੰ, ਇੱਕ ਲੱਤ ਪਾਸੇ ਨੂੰ।
ਹਾਂ ਚੁੱਪ ਜਾਂਦਾ।
ਮੈਂ ਮਾੜਾ ਜਿਹਾ ਨਾ ਪਾਣੀ ਤਾਂ ਦੇ ਦਾਂ, ਮੈਗੀ ਮੂਗੀ
ਚਲੋ ਚਲੋ ਹੋਇਆ ਪਿਆ ਸਾਰਾ।
ਚਾਹ ਬਣਾਇਆ।
ਮੈਂ ਨਹੀਂ ਜਾਣਾ ਚੱਕਰ ਗਰੀਨ ਗਰੀਨ ਹੋਇਆ ਪਿਆ।
ਨਾਨਕੇ ਹਰੇ ਸੂਟ ਪਾ ਕੇ ਆਏ ਆ।
ਦਾਦੀ ਕਹਿੰਦੇ ਵੀ ਤਾਂ ਪਾਏ
ਹੈ।
ਮਾਮੀ ਆਈ ਜੁੱਤੀ ਲਈ ਟੁੱਟੀ, ਮੁੰਡਿਆਂ ਨੇ ਪੱਟੀ ਦੀ ਕੁੱਤੀ।
ਚੱਲ ਮੰਮੀ ਨੂੰ ਤੁਸੀਂ
ਕੜਾਹ ਦੀ ਕੋਟੀ ਪਾਈ।
ਕਿਹੜੀ? ਕੜਾਹ।
ਕੜਾਹ ਨਹੀਂ, ਕੜਾਹ ਨਹੀਂ ਖਾਂਦੀ, ਰਹਿਣ ਦੇ।
ਬਣਾ ਕੇ ਲਿਆਏ।
ये क्यों लग रहा है वो इतनी इतनी छोड़ रहा है और
ਅਭੀ ਗਾਰ ਨਾ ਹੋਣਾ। ਘੰਟੇ ਕੁ ਬਾਅਦ ਸੁੱਕ ਜਾਂਦੀ ਹੈ। ਆ ਗਈ।
ਚੱਲੀਏ।
ਆ ਰਹਿੰਦਾ ਕੰਮ ਆ।
ਉਹ ਇਹ ਨਹੀਂ ਮੁੱਕਦਾ, ਜਨਾਨੀ ਦੇ ਕੰਮ ਨਹੀਂ ਮੁੱਕਦੇ ਹੁੰਦੇ।
ਆ ਲੈ ਲੈ।
ਇਹ ਫੋਨ ਹੀ ਨਹੀਂ ਛੱਡਦਾ, ਪਤਾ ਨਹੀਂ ਕੀ ਗੱਲ ਹੈ। ਇਹ ਮਿਲਦਾ।
ਕਰਕੇ ਤੇਰੀ ਬੈਰੀ ਪਰ ਮਾਰਨਾ।
ਇਹ ਮੈਂ ਨਹੀਂ ਭੇਜਣਾ।
ਅਰੇ ਮਾਮੀ ਦੇ ਮਾਰ ਆ, ਨਾਨੂ ਮਨਸੁਖ ਦੇ ਮਾਰੇ।
भैया, आप लगा देंगे यहाँ पे। दूसरा फोन है।
सर्कल बना लेना, हो गया उनका उनके सर्कल बनाइए।
अभी ये निकल।
ਇੱਧਰ ਅਮਨੇ।
ਪਰ ਪਾਏ ਵੇ ਬੂਟੇ ਬਾਈ, ਗਲਤੀ ਹੋ ਗਈ।
ਕੋਈ ਨਹੀਂ, ਹੁਣ ਤਾਂ ਭੋਗ ਲਵਾਤਾ।
ਬਸ ਠੀਕ।
ਵੀ ਆ ਮੁੰਡੇ ਨੂੰ ਰਿਸ਼ਤਾ ਕਰਾਇਆ, ਸਾਡਾ ਮੁੰਡਾ ਰੋਟੀਆਂ ਵੀ ਚੋਪੜ ਲੈਂਦਾ। ਆਹ ਮੁੰਡੇ ਨੂੰ ਰਿਸ਼ਤਾ ਕਰਾਇਓ ਅਮਨੇ ਨੂੰ, ਇਹ ਰੋਟੀਆਂ ਵੀ ਬਹੁਤ ਸੋਹਣੀਆਂ ਚੋਪੜਦਾ ਜੀ।
ਜੇ ਵਿਆਹ ਨਹੀਂ ਕਰਾਇਆ ਤਾਂ ਹੀ ਬੈਠਾ ਰੋਟੀਆਂ ਚੋਪੜਦਾ। ਜੇ ਵਿਆਹ
ਲੱਭੋ ਇਹਦੇ ਵਾਸਤੇ।
ਭਾਈ, ਜਿਹੜੇ ਵਿਆਹ ਵੇ ਉਹ ਵੀ ਪਰ ਲਾਈਨ 'ਚ ਲੱਗੇ ਵੇ, ਮਹਿੰਦੀ ਲਵਾਉਣ ਨੂੰ ਕੰਮ ਖਰਾਬ ਹੈ। ਚੰਗਾ ਭਾਬੀ।
ਇੱਕ ਜਣੀ ਉੱਠ ਖੜੋ।
ਆਹ ਪਾਲਕ ਕੱਲ੍ਹ ਦੀ ਪਈ ਹੈ, ਨਿਆਣੇ ਨੇ ਰੋੜ ਕੇ ਥੱਲੇ ਮਾਰਨੀ ਨਾਲੇ।
ਕੋਈ ਨਾ, ਹੁਣ ਚੜ ਜਾਣੀ। ਕੋਈ ਨਾ, ਕੋਈ
ਚਿੱਕੜ ਪੜੀ ਤੇ ਮੈਨੂੰ ਪਰਾਂ ਨੂੰ।
मतलब इतने बीच में आनी चाहिए, इतने।
ਜਿੱਦਾਂ ਇੱਧਰ ਲਿਖਿਆ ਨਾ ਜੀ, ਐਵੇਂ ਹੀ ਲਿਖਣਾ ਉੱਧਰ।
ਉਹ ਥੱਲੇ ਪਾ ਪਾਤਰੀ ਕਾ ਪਾਉ।
ਵੀਰ ਤੂੰ ਬਹੁਤ ਦੂਰ ਬੈਠ ਗਿਆ ਮੇਰੇ ਤੇ।
ऊपर से स्टार्ट करो।
ਥੋੜਾ ਜਿਹਾ ਕੋਲ ਨੂੰ। ਹਾਂ, ਲਾ ਦੇ ਫਲਾਈ।
क्योंकि ऊपर हाईलाइट बनी हुई है ना।
ਉਂਗਲੇ ਤੱਕ ਚਲਾਇਆ।
नहीं नहीं, उंगली बैठ के लगा लो।
ਅਸੀਂ ਤਾਂ ਸਟੈਂਡ ਖੜੇ ਜਗ੍ਹਾ ਹੀ ਨਹੀਂ ਹੈ। ਹਟ ਜਾ ਰਮਨ, ਇੱਕ ਮਿੰਟ ਪਿੱਛੇ ਨੂੰ ਹੋ ਜਾਓਗੇ।
ਰੂਬਲ ਹੈ, ਬਲੌਗਿੰਗ ਹੈ ਵੀਡੀਓ। ਆ ਜਾ ਰਮਨ। ਮੇਰੀ ਮਾਸੀ ਕਿੱਥੇ ਆ?
ਥੋੜੀ ਥੋੜੀ ਜਗ੍ਹਾ ਸੰਭਾਲ ਲਓ। ਆਜੋ ਸੈਂਟਰ ਚ ਆਜੋ।
ਗਲਤੀ ਕਰੀ ਪਹਿਲਾਂ।
ਜੈਸਮੀਨ, ਥੋੜੇ ਇੱਧਰ ਨੂੰ ਚੱਕੀ।
ਪਹਿਲਾਂ ਬੱਚਿਆਂ ਨੂੰ ਮਿਲ ਜਾਏ ਬਹੁਤ ਸਾਰਾ।
ਇੱਧਰ ਚਾਕੀ ਜੈਸਮੀਨ।
ਲੋ ਬਾਈ, ਲੱਗ ਗਈ ਬਰਫੀ, ਕੱਟ ਹੋ ਗਏ ਪੀਸ, ਹਲਵਾਈ ਨੇ ਕੱਢ ਤੇ ਵੱਟ ਹੈਂ, ਖੋਏ ਨੂੰ ਦੇਤਾ ਰੰਗ। ਉਧਰ ਬਾਈ ਵੱਟ ਹੋ ਰਹੀਆਂ ਗੁਲਾਬ ਜਾਮਣ ਵਾਲੀਆਂ ਗੋਲੀਆਂ, ਰਸਗੁੱਲੇ ਵਾਲੀਆਂ। ਆ ਦੇਖੋ।
ਹਾਂਜੀ।
Thank you ਬਾਈ।
ਬਾਬਾ ਜੀ, ਆਪਣੇ ਦਾਰਾਂ ਦੋਸਤਾਂ ਨੂੰ ਸਾਰਿਆਂ ਨੂੰ ਦੱਸ ਦਿਓ ਜੀ ਵੀ ਆਪਣੀ ਮਦਦ ਕਰਦੇ ਆ ਜੀ।
ਠੀਕ ਹੈ ਜੀ। ਹਾਂ, ਆ ਲਓ ਬਾਈ। ਹਾਏ ਹਾਏ ਬਾਈ, ਇੱਧਰ ਬਾਈ ਘੀ ਚ ਤਲ ਰਹੀਆਂ ਤੇ ਚਾਣੀ ਦੇ ਆ ਪੈ ਗਿਆ ਰੀਠਾ ਹਨਾ, ਨਾਲ ਦੀ ਨਾਲ ਇੱਧਰ ਵੱਜ ਰਿਹਾ ਖੋਆ। ਬਾਈ ਗੋਲੀ ਦਾ ਹਸਾਵੇ। ਹੋਰ ਬਾਈ ਠੀਕ ਹੈ ਡਾਊਨ? ਆਏ ਬਾਈ ਕੰਮ ਇੱਕਣਾ ਹੀ ਗੁਲਾਬ ਜਾਮਣ ਵਾਲੀ ਥੋੜੀ ਜਿਹੀ ਰਾੜ ਹੋ ਜਾਣੀ ਹੈ ਨਾ ਜੀ, ਕਿ ਉਹ ਚ ਰੰਗ ਪੈਣਾ ਹੈ?
ਕੱਚੇ ਮਿੱਠੇ ਚ ਬਣਦੀ ਹੈ ਜੀ।
ਅੱਛਾ,
ਤੇਲ ਵਿੱਚ ਫਰਾਈ ਹੋਣੀ।
ਉਹ ਤੇਲ ਚ ਫਰਾਈ ਹੋਣੀ ਹੈ। ਠੀਕ ਹੈ ਠੀਕ ਹੈ, ਠੀਕ ਹੈ।
ਰਫੈਂਡ ਦਾ ਪੱਟਿਆ ਕੋਈ।
ਲੈ ਬਾਈ, ਚੱਲ ਰਿਹਾ ਬਾਈ ਕੰਮ। ਹੈਂ, ਓਕੇ ਐਨ ਫੁੱਲ ਬਾਈ ਆ। Thank you. ਦੱਸ ਕੋਈ ਚੀਜ਼ ਮਾੜੀ ਬਣ ਜੂ ਹਲਵਾਈਆਂ ਦੇ ਹੱਥੋਂ ਵੀ। ਹਾਂ, ਇਹ ਹੈ ਸਹੀ ਗੱਲ ਆ। ਲਓ ਬਾਈ, ਬੰਦੇ ਉੱਪਰ ਵੀ ਪਿਆਜ਼ਾਂ ਨੂੰ ਅੜੇ ਬੈਠੇ ਆ ਸਾਰੇ, ਕੁਛ ਨਾ ਕੁਛ ਆਪਣੇ ਆਪਣੇ ਕੰਮ ਲੱਗੇ ਹੋਏ ਆ ਬਾਈ ਸਾਰੀ। ਆ ਲਓ ਦੇਖੋ। ਲੋ ਬਾਈ, ਫੁੱਲ ਬਟਾ ਫੁੱਲ ਰੌਣਕਾਂ ਲੱਗੀਆਂ ਪਈਆਂ, ਬੰਦੇ ਵੀ ਲੱਗੇ ਆਪਣੇ ਪਹੁੰਚਣ। ਹਲਵਾਈ ਨੇ ਬਰਫੀ ਵਾਲੇ ਖੋਏ ਨੂੰ ਦਿੱਤੇ ਪਏ ਆ ਗੇੜੇ ਬਾਈ, ਕਹਿੰਦੇ ਇਹਨੂੰ ਜਿੰਨੀ ਲੇਸ ਆਉਣੀ ਆ ਉਨੀ ਬਰਫੀ ਵਧੀਆ ਬਣਨੀ। ਇੱਧਰ ਬਾਈ ਬਦਾਮ ਕੱਟ ਹੋ ਰਹੇ ਆ ਜਿਹੜੇ ਪੈਣੇ ਆ ਬਰਫੀ ਪਰ। ਲੰਗਰ ਕੰਨੀ ਨਿਗਾ ਲੰਗਰ ਉਹ ਬਸ ਬਣ ਗਿਆ ਪ੍ਰਸ਼ਾਦਾ। ਹਾਂ ਬਾਈ, ਹੈਲੋ।
ਦੇਖ ਲੈ ਕਿਆ ਹੈ, ਜਿੰਨਾ ਗਰਮ ਹੋਈ ਜਾਂਦਾ ਉਨਾ ਹੀ ਚਿੱਟਾ ਹੋਈ ਜਾਂਦਾ।
ਆ ਖੁਰਚਣਾ ਕਰਦਾ।
ਹੈਂ?
ਖੁਰਚਣਾ ਰੰਗ ਬਦਲਦਾ।
ਖੁਰਚਣੇ ਤੇ ਫਰਕ ਹੈ।
ਦੂਆ ਸਮਾਨ।
ਹਾਲੇ ਇੱਕ ਹੋਰ ਆ ਬਾਈ, ਜਿਹੜੇ ਤੁਹਾਡੇ ਰਮਨ ਦੇ ਵਿਆਹ ਨੂੰ ਹਲਵਾਈ ਤੇ ਆਏ ਆਏ ਉਹਨਾਂ ਦੀ ਕੜਾਹੀ ਨਹੀਂ ਤੀ ਚੱਕ ਹੁੰਦੀ, ਦੇਖੀ ਤੀ ਕੜਾਹੀ ਉਹ ਇੰਨੀ ਮੋਟੀ ਤੀ, ਉਹ ਉਹ ਕਹਿੰਦਾ ਸਪੈਸ਼ਲ ਖੋਏ ਵਾਲੀ ਹੈ। ਹੈਂ? ਆਹ ਇਹ ਵੀ ਪੁਰਾਣੀਆਂ ਬਾਈਆਂ ਕੋਲ।
ਚੌਦਾਂ ਸਾਲ ਤਾਂ ਸਾਡੇ ਕੋਲ ਆਉਂਦੇ ਨੂੰ ਹੋ ਗਏ।
ਗੱਲ ਪੱਕੀ ਆ।
ਆ ਸਵੇਰ ਦਾ ਖੁਰਚਣਾ ਘਾਸ ਦੀ ਉਹ ਹੈ।
ਗੱਲ ਪੱਕੀ ਮਾਰੀ ਵੀ ਚੌਦਾਂ ਸਾਲ ਤਾਂ ਸਾਡੇ ਕੋਲ ਹੋ ਗਿਆ, ਉਹਨਾਂ ਨੂੰ ਜਿੱਦੀ ਘਸਦੀ ਉਹ ਹੈ ਇਹ।
ਇਹੀ ਕੜਾਹੀਆਂ ਦੇਖਦੇ ਸੀ ਬੜੇ ਬੜੇ ਕੜਾਹੀਆਂ ਵਾਲੀਆਂ। ਆ ਹੁਣ ਸਵੇਰ ਦਾ ਖੁਰਚਣਾ ਘਸਾਉਂਦਾ ਹੀ ਇਹ।
ਸਹੀ ਗੱਲ ਹੈ।
ਇਹ ਜੇ ਸਰਬ ਉਹਦੀ ਹੋਵੇ ਫਿਰ ਹੋਰ ਹੀ ਫਾਇਦਾ, ਨਾਲੇ ਸਾਨੂੰ ਫਾਇਦਾ ਹੋਊ।
ਬਾਹਰ ਨਹੀਂ ਖਰਾਬ ਹੁੰਦੀ।
ਹਾਂ।
ਥੱਲਾ ਖਰਾਬ ਹੁੰਦਾ।
ਹੂੰ।
ਯਾਰ ਗੈਸ ਜਾਂਦਾ ਕਿਤੇ ਜਾਂ ਗੈਸ।
ਚੱਲੇ ਰਹੇ ਆ ਸਵੇਰ ਦਾ ਯਾਰ ਆਖਰਕਾਰ ਨੂੰ, ਠੀਕ ਨੇ।
ਡੀਜ਼ਲ ਭੱਠੇ ਹੁੰਦੇ ਹੁਣ ਉਹ ਤਾਂ ਜਮੀ ਬੇੜਾ ਗਰਕ ਕਰ
ਹੂੰ, ਡੀਜ਼ਲ ਭੱਠੀ ਬੰਨੀ ਗੱਲ ਬਣਦੀ।
ਬੇੜਾ ਹੀ ਗਰਕ ਕਰਨਾ ਚਾਹੀਦਾ।
ਉਹ ਬਾਈ ਇਹ ਟਾਈਮ ਦੇ ਨਾ ਕੋਨੇ ਆਪਣਾ ਦਵਾਈਆਂ ਕਾ ਕਰਿਆ ਕੰਮ।
ਹਾਂ।
ਉਹ ਵੀ ਹਲਵਾਈ ਤੇ ਹੁਣ ਗਾਹਾਂ ਹਲਵਾਈ ਵੀ ਆਨਲਾਈਨ ਹੀ ਹੋਇਆ ਵਾ ਕੰਮ ਸਿਸਟਮ ਤੁਹਾਨੂੰ ਦੱਸਾਂ। ਪਹਿਲਾਂ ਕਹਿੰਦੇ ਮੈਨੂੰ ਗੈਸ ਹੀ ਆਉਂਦੇ, ਕਹਿੰਦੇ ਤੂੰ ਇਹ ਪਤਾ ਜ਼ਰੂਰ। ਹਾਂ, ਜਿਹੜੀ ਡੀਜ਼ਲ ਵਾਲੀ ਆ ਨਾ, ਉਹ ਵੀ ਮਾੜਾ ਜਿਹਾ ਸਾਥੀ ਆਪਣਾ।
ਲੋ ਬਾਈ, ਪਾਪਾ ਜੀ ਵੀ ਉੱਧਰ ਆਪਣਾ ਆਪਣਾ ਗੇੜਾ ਵੱਜੀ ਜਾਂਦਾ।
ਘਟ ਗਈ ਆ ਤੇ ਕੋਲਾ ਨਾਲ ਹੀ ਨਿਕਲ ਗਈ।
ਉਹ ਸਾਨੂੰ ਪਤਾ।
ਸਾਰੇ ਟੱਬਰ ਨੂੰ ਰਸਤਾ
ਹਲਵਾਈ ਗੈਸ ਦੀ ਕਹਿੰਦੇ ਬਦਲੀ ਜਾਂਦੇ ਆ ਆਪਣੇ।
ਨਾ।
ਹੁਣ ਤੁਸੀਂ ਵੀ ਗੈਸ ਪਰ ਚੱਲ ਪਏ।
ਲੋਕਾਂ ਬਾਅਦ ਪੰਜ ਮਰ ਗਈ।
ਹੈਂ?
ਲੋਕਾਂ ਬਾਅਦ।
ਨਾ। ਸਭ ਪਾਸੇ ਉੱਧਰ ਵੀ ਬਾਈ ਪਾਤਾ ਪੱਲੜ, ਛਾਵਾਂ ਕਰ ਛੱਡੀ ਵੀ ਰਹਿਣ ਜਾਵੇ। ਜਸਵੀਰ ਬਾਈ ਚਲੇ ਗਿਆ ਪਰ ਉਹ ਪ੍ਰਸ਼ਾਦਾ ਲੈਣ, ਠੀਕ ਨੇ। ਹੂੰ। ਹੂੰ। ਉਹ ਦੇਖੋ ਬਾਈ, ਇੱਕਣਾ ਹੈ ਵਿੱਚੇ ਗੱਲਾਂ ਵਿੱਚੇ ਕੰਮ, ਇੱਕਣਾ ਹੀ ਇੱਧਰ। ਹੂੰ। ਲਓ।